ਗੁਰੂ ਜੀ ਵਾਹਿਗੁਰੂ ਓੰਕਾਰ ਵਾਹਿਗੁਰੂ ਕੀ ਪਤੇ ਸ੍ਰੀਪੁਰਖ ਦੀ ਸਹਾਇ ਵਾਹਿ ਸ੍ਰੀ ਕੀ ਬਸੂਤੀ ਦੀ ਪਾਤਸ਼ਾਹੀ ਦਰਸਨੀ ਤ੍ਰੇਖੰਟ ਕੋ ਕੀ ਸਮਰਪਤ ਹੈ ਗੁਰੂ ਨਾਨਕ ਲਈ ਤੇ ਆਇ ਏ ਕਲੰਗ ਗੁਰ ਤੇ ਮਰਦਾ ਸ੍ਰਮਦਾਸ ਨੂੰ ਸਹਾਇ ਅਰਚਿ ਹਰਗੋਬਿੰਦ ਨਾਉ ਸਮਰਵਰ ਸ੍ਰੀ ਹਰਿਗਰਾਇ ਸ੍ਰੀ ਹਰਿਕ੍ਰਿਸ਼ਨ ਕੋਈ ਆਈ ਹੈ ਜਿਸ ਰੱਥ ਸਭ ਦੀ ਪੂਜਾ ਹੈ ਤੇ ਬਹਾਦਰ ਸਮਰਿਆ ਭਾਰੇ ਨਾਮ ਗਿਆ ਦੇਤਾ ਹੈ ਸਭ ਥਾਈਂ ਦੀ ਸਹਾਇ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਖਾਈ ਹੋਏ ਸਾਹਾ ਆਈ ਉਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਾਰਕਿਕਾ ਤੇ ਅੰਤੜਕੇ ਬੋਲੋ ਜੀ ਵਾਹ ਪੰਜਾਬ ਪਿਆਰੀਆਂ ਚੋਹਾਂ ਸਹਿ ਜਾਦੀਆਂ ਚਾਲੀ ਗੁਟਿਆਂ ਹਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਕੇ ਛਲਿਆ ਦੇ ਚਲਾਈ ਤੇ ਗਵਾਹੀ ਦੇਖੀ ਅਨੰਤ ਕੀਤਾ ਤਨਾ ਪਿਆਰੀਆਂ ਸਚਿਆਰੀਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੰਦੋਂ ਜੀ ਵਾਹਿਗੁਰੂ ਜਨਾਨ ਸਿੰਘਾਂ ਸਿੰਘਣੀਆਂ ਨੇ ਧਰਮ ਦੇ ਸੀਸ ਤੇ ਬੰਦ ਬੰਦ ਕਬਾਈ ਖੋਖਰੀਆਂ ਲੋਹਾਈਆਂ ਚਰਕੀਆਂ ਤੇ ਚੜੇ ਜਾ ਰਹੇ ਨਾਲ ਚੜਾਈ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨੂੰ ਉਭਾਰੇ ਆ ਸਿੱਖੀ ਕੇਸਾਂ ਸੁਆਸਾਂ ਨਾਲੇ ਵਾਹੀ ਤਨ ਆ ਸਭੂ ਸ਼ਰੀਰਾਂ ਸਿੰਘਾਂ ਜੀ ਦੀ ਤੇ ਪ੍ਰਕਾਲ ਕਮਾਈ ਜੀ ਦਾ ਧਿਆਨ ਧਰ ਕੇ ਬੋਲੂ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਦਾ ਧਿਆਨ ਧਰ ਕੇ ਬੋਲੂ ਜੀ ਵਾਹਿਗੁਰੂ ਸੇ ਨਿਵਾਣੀ ਉਹ ਦੇ ਮਾਨ ਸਤਿਗੁਰੂ ਜੀ ਨੇਤਾਣੀ ਉਹ ਦੇ ਤਾਨ ਮਿਉਟਿਉਂ ਮਿਉਟਿ ਅਸਰਿਉਂ ਦੇ ਅਸਰ ਸੱਚੀ ਕਿਤਾਬਾ ਗੁਰੂ ਜੀ ਦਾਨ ਬਾਨ ਤਾਂ ਤੱਕ ਤੇ ਆਵਰੇ ਸਤੁਰੂ ਦੇ ਮਾਲਿਕ ਹਾਜ਼ਰ ਨਾਜ਼ਰ ਗੁਰਤਾ ਗਦੀ ਤੇ ਸੁਹਾਇਮਾਨ ਜੁਗ ਜੁਗ ਅਟਲਬੀਨ ਦੁਨੀਆ ਦੇ ਮਾਲਿਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਧੰਨ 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 ਅਮਰ ਸ਼ਹੀਦ ਬ੍ਰਹਮ ਗਿਆਨੀ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਆਪ ਜੀ ਦੇ ਪਵਿੱਤਰ ਪਾਵਨ ਸਥਾਨ ਉੱਤੇ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਆਦੇ ਮੁਬਾਰਕ ਕਰਨਾ ਕਮਨਾ ਪਾ ਸਰਦਾਸ ਸਿੰਘ ਦੀ ਜੋਤਨੀ ਦਾ ਤਾਰਕ ਪੁੱਤਾਂ ਦੀ ਆਪ ਜੀਆਂ ਦੀ ਪਵਿੱਤਰ ਪਾਵਨ ਹਾਜ਼ੂਰੀ ਅੰਦਰ ਸਰਬੱਤ ਦੇ ਭਲੇ ਦੀ ਰਾਤਰੀ ਅਰਦਾਸ ਕਰੀਏ ਮੇਰਾ ਕਰਨੀ ਸਤਿਗੁਰੂ ਦਰੋਂ ਕਰੋ ਸਰਬੱਤ ਸੰਤਾਂ ਦਾ ਭਲਾ ਕਰਨਾ ਦਰੋਂ ਕਰੋ ਸਿੱਖੀ ਸਜਿਤ ਕਰੋ ਸਾਂ ਨਾਮ ਦਾਣ ਬਖਸ਼ਣਾ ਦੀ ਸਰਬੱਤ ਸੰਤਾਂ ਦੇ ਘਰਾਂ ਪਰਿਵਾਰਾਂ ਵਿੱਚ ਏਕਤਾ ਇਤਿਫਾਕ ਸੁਖ ਸ਼ਾਂਤੀ ਵਰਤਾਉਣੀ ਦੇਹੀ ਅਰੋਗਤਾਵਾਂ ਤੰੁਬੁਸ਼ਕੀਆਂ ਦੀ ਦਾਤ ਬਰਕਸ਼ਿਸ਼ ਕਰਨੀ ਸੇਵਾ ਸਮਰਨ ਦੀ ਦਾਤ ਨਾਮ ਨਾਮ ਲਕਸ਼ਣਾ ਸ਼ਿਵ ਭਾਵਨਾਵਾਂ ਪੂਰਨ ਕਰਮੀਆਂ ਜੀ ਫਾਲਸਾ ਪੰਥ ਦੀ ਚੜ੍ਹਦੀ ਕਲਾ ਕਰਮੀ ਦਾ ਤਾਜ ਪੀਤਾ ਜੀ ਮਿਹਰਾਂ ਕਰਨੀਆਂ ਦਰੋਂ ਪਰੋਂ ਸਰਬੱਤ ਸੰਤਾਂ ਦਾ ਭਲਾ ਕਰਨਾ ਅਵੰਤ ਤੁਲਾ ਮਕਸ਼ ਲੈਣ ਦਾ ਸੁਖ ਹੋਵੇ ਨਾਮ ਚੁਕੇ ਆਵੇ ਨਾਮ ਕਨਾਮ ਚੜ੍ਹਦੀ ਕਲਾ ਤੇਰੇ ਭਾਣੇ ਸ਼ਖਤ ਕਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ